ਚਵਾਈ ਤੈਨੂੰ ਐ ਮੰਨ ਲਓ ਮੱਝਾਂ ਨਾਲ ਦੀ ਲੱਗੀ ਆ, ਐਨ ਫੋਕੀ ਧਰਤੀ 'ਚ ਗਲੀਆਂ ਕਰਨ ਵਾਲਾ ਸਿਸਟਮ ਆ ਜਿਹੜਾ ਆਪਾਂ ਕਹਿੰਦੇ ਹੁੰਦੇ ਆ। ਚਵਾਈ ਚਬੂਈ ਵਾਲੀ ਦਿੱਕਤ ਨਹੀਂ ਹੈਗੀ ਕੋਈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਫੇਰ ਪਹੁੰਚ ਚੁੱਕੇ ਹਾਂ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਦੋ ਦਿਖਾਵਾਂਗੇ ਜਰਸੀ, ਇੱਕ ਵੱਛੀ ਕੋਲੇ ਤਕਰੀਬਨ ਪੰਦਰਾਂ ਕਿਲੋ ਤੋਂ ਬਾਹਰੇ ਦੁੱਧ ਰੈਡੀ ਦਾ, ਮੈਲੇ ਚੱਲੀ ਜਾਂਦੀ ਆ, ਦੁੱਧ ਹੋਰ ਵੀ ਵਧੂਗੀ। ਤੇ ਇੱਕ ਹੈਗੀ ਆ ਗੱਬਣ ਤੇ ਇੱਕ ਹੈਗੀ ਆ ਛੇ ਦੰਦ ਐਚ ਐਫ ਦਾ ਤੋਹਫਾ। ਆਰਡਰ ਬਹੁਤ ਕਮਾਲ ਦਾ ਰੱਖਦੀ ਆ, ਬਾਹਰ ਵਾਲੀਆਂ ਗਾਵਾਂ ਨਾਲ ਦੀ ਆਰਡਰ ਬਣਾਊਗੀ। ਕੁਆਲਿਟੀ ਆ ਗਈ ਫੁੱਲ ਟੌਪ ਤੇ ਜਿਹੜਾ ਰੇਟ ਆ, ਰੇਟ ਬਾਈ ਤੋਂ ਤਿੰਨਾਂ ਦਾ ਵੀਡੀਓ 'ਚ ਹੀ ਕਰਾ ਦਾਂਗੇ ਤੇ ਕੱਲਾ ਕੱਲਾ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਜੀ। ਹੋਰ ਰਾਜੂ ਜੀ, ਕੀ ਹਾਲ ਹੈ?
ਵਧੀਆ ਵੀਰ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ?
ਜਮਾ ਚੜ੍ਹਦੀ ਕਲਾ।
ਕਿਵੇਂ ਚੱਲਦਾ ਕੰਮ?
ਵਧੀਆ।
ਲੋਟ ਆ?
ਹਾਂ, ਮਾਰੋ ਮਾਰ।
ਕਿਹੜੇ ਪਾਸਿਓਂ ਕਰੀਏ ਸ਼ੁਰੂ?
ਬਸ ਜਰਸੀ ਤੋਂ ਕਰ ਲੈਨੇ ਆ।
ਇੱਥੋਂ ਕਰ ਲਈਏ।
ਹਾਂ ਜੀ।
ਬੱਚਾ ਕੀ ਆ ਗਿਆ ਨਾਲ?
ਬੱਚਾ।
ਆ ਨਾਲ ਆ ਗਿਆ ਮੇਲ ਕਾਫ। ਕਰੀ ਮਾਰਦੀ ਕੈਮਰਾ, ਤੋਰ ਦੇ ਬਾਈ ਖੋਲ ਕੇ, ਥਣ ਦਾ ਸਾਈਜ਼ ਹੀ ਦਿਖਾ ਦੇ, ਆਰਡਰ ਕੁਆਲਿਟੀ ਤੇ ਮਾਰ ਦੇ ਕੈਮਰਾ। ਥਣ ਦਾ ਸਾਈਜ਼ ਇਹਨੂੰ ਮੱਝਾਂ ਨਾਲ ਦਾ ਲੱਗਿਆ। ਰੋਕੀ ਰਾਜੂ ਇੱਥੇ ਇੱਕ ਮਿੰਟ, ਤੇ ਤੁਹਾਨੂੰ ਆਪਾਂ ਇਹਦੀ ਚਵਾਈ ਵੀ ਦਿਖਾ ਦਿੰਦੇ ਮਾਰ ਕੇ ਦੋ ਦੋ ਧਾਰਾਂ। ਚਵਾਈ ਤੈਨੂੰ ਐ ਮੰਨ ਲਓ ਮੱਝਾਂ ਨਾਲ ਦੀ ਲੱਗੀ ਆ, ਐਨ ਫੋਕੀ ਧਰਤੀ 'ਚ ਗਲੀਆਂ ਕਰਨ ਵਾਲਾ ਸਿਸਟਮ ਆ ਜਿਹੜਾ ਆਪਾਂ ਕਹਿੰਦੇ ਹੁੰਦੇ ਆ। ਚਵਾਈ ਚਬੂਈ ਵਾਲੀ ਦਿੱਕਤ ਨਹੀਂ ਹੈਗੀ ਕੋਈ। ਅੱਖਾਂ ਮੀਚ ਕੇ ਲੈ ਜਾਓ ਬਾਈ ਤੋਂ ਧੋਰ ਖੋਲ ਕੇ। ਸੂਆ ਰਾਜੂ ਕਿਹੜਾ ਦਾ?
ਸੂਆ ਇਹਦਾ ਤੀਜਾ।
ਸੂਆ ਬਾਈ ਕਹਿੰਦਾ ਇਹਦਾ ਆ ਗਿਆ ਤੀਜਾ ਤੇ ਜਰਸੀ ਨਸਲ ਆ ਗਈ, ਪਿਓਰ ਜਰਸੀ ਦੇ ਵਿੱਚ ਆ ਗਈ। ਸਮਾਂ ਹੈਗਾ ਦੁਪਹਿਰ ਦਾ, ਤਕਰੀਬਨ ਬਾਰਾਂ ਕੁ ਵਜੇ ਦਾ ਟਾਈਮ ਆ, ਉਹ ਹਿਸਾਬ ਨਾਲ ਇਹਦੇ ਆਰਡਰ ਦੀ ਜੱਜਮੈਂਟ ਕਰ ਲਿਓ। ਦੁੱਧ ਹਾਜ਼ਰ ਕਿੰਨਾ ਬਾਈ ਹੁਣ?
ਦੁੱਧ ਤਾਂ ਹੈਗਾ ਸਤਾਰਾਂ ਅਠਾਰਾਂ, ਆਪਾਂ ਪੰਦਰਾਂ ਲੀਟਰ ਕਹਾਂਗੇ।
ਸਤਾਰਾਂ ਕਿਲੋ ਹੈਗਾ।
ਹਾਂ, ਪਰ ਪੰਦਰਾਂ ਦੀ ਗਾਰੰਟੀ ਆ।
ਘੁਮਾ ਲਾ ਮਾੜੀ ਜਿਹੀ ਇੱਥੇ, ਇਹ ਇੱਥੋਂ ਦਿਖਾ ਦੀ ਮੇਰੀ। ਥਣ ਦਾ ਸਾਈਜ਼ ਇਹਨੂੰ ਮੱਝਾਂ ਨਾਲ ਦਾ ਹੀ ਲੱਗਿਆ ਤੇ ਆ ਗਈ ਪਿਓਰ ਜਰਸੀ ਚ ਹੀ। ਲੈ ਚੱਲ ਬਾਈ ਐਂ। ਤੇ ਦੁੱਧ ਬਾਈ ਕਹਿੰਦਾ ਪੰਦਰਾਂ ਕਿਲੋ ਡੰਗ ਦੋ ਡੰਗ ਉਹ ਆਪਾਂ ਤੁਹਾਨੂੰ ਚਵਾ ਕੇ ਦੇ ਦਾਂਗੇ, ਪਰ ਹੈਗਾ ਪੰਦਰਾਂ ਤੋਂ ਪਲੱਸ ਹੀ ਆ ਇਸ ਟਾਈਮ, ਕਿਉਂਕਿ ਜਿਹੜੀ ਇੰਨੀ ਗਰਮੀ 'ਚ ਆਪਾਂ ਗੱਲ ਕਰ ਲਈਏ ਵੀ ਬੈੜ ਪੰਦਰਾਂ ਤੋਂ ਬਾਹਰੇ ਕਰਦੀ ਆ। ਸਰਦੀ 'ਚ ਐ ਮੰਨ ਲਓ ਵੀ ਜੇ ਸਰਦੀ 'ਚ ਬੈੜ ਸੂੰਦੀ ਤਾਂ ਵੀਹ ਪਲੱਸ ਕਰ ਦਿੰਦੀ ਬਾਈ, ਹਨਾ?
ਹਾਂ।
ਸਰਦੀ 'ਚ ਵੀਹ ਪਲੱਸ ਵਾਲਾ ਕੇਸ ਆ ਤੇ ਗਰਮੀ 'ਚ ਵੀ ਇਹਨੇ ਸੋਲਾਂ ਸਤਾਰਾਂ ਅਠਾਰਾਂ ਦੇ ਏੜੇ ਗੇੜੇ ਚੱਲੀ ਜਾਣਾ। ਹਜੇ ਮੈਲੇ ਮੂਲੇ ਬੈੜ ਚੱਲ ਰਹੀ ਆ ਤੇ ਦੁੱਧ ਹਜੇ ਵਧੂਗੀ। ਬਾਕੀ ਥਣ ਦਾ ਸਾਈਜ਼ ਬਾ ਕਮਾਲ ਆ। ਨਾਲ ਆ ਗਿਆ ਇਹਦੇ ਮੇਲ ਕਾਫ ਤੇ ਚੋਈ ਇਹਦੀ ਚਵਾਈ ਹੋਈ ਹੋਈ ਆ, ਇੱਥੋਂ ਜੱਜਮੈਂਟ ਕਰ ਲਿਓ, ਖਾਲੀ ਆ ਬਿਲਕੁਲ। ਪੈਸੇ ਇਹਦੇ ਜੀ?
ਪੈਸੇ ਇਹਦੇ ਸੱਠ ਹਜ਼ਾਰ ਰੁਪਈਆ ਜੀ।
ਫਿਕਸ ਜੀ?
ਹਾਂਜੀ।
ਜਮੀ ਫਿਕਸ ਜੀ ਰੱਖੇਗਾ ਮੱਝ, ਸੱਠਾਂ ਦੀ ਹੋ ਜੂ।
ਫਿਕਸ।
ਤੇ ਦੁੱਧ ਦੁੱਧ ਪੰਦਰਾਂ ਕਿਲੋ?
ਹਾਂ, ਮਾਨਤਾਨ ਕਰ ਦਾਂਗੇ। ਹਾਂ, ਦੁੱਧ ਪੰਦਰਾਂ ਕਿਲੋ।
ਹਾਂ, ਦੁੱਧ ਬਾਈ ਕਹਿੰਦਾ ਪੰਦਰਾਂ ਕਿਲੋ ਹਾਜ਼ਰਾ ਤੇ ਆ ਨਾਲ ਇਹਦੇ ਬੱਚਾ, ਕੋਈ ਜ਼ਿਆਦਾ ਦਿਨ ਦੀ ਸੂਈ ਨਹੀਂ ਹੋਈ। ਤੇ ਹੁਣ ਮਰ ਗਿਆ ਦੋ ਨੰਬਰ ਵਾਲੀ ਤੇ ਇਹ ਆ ਗਈ ਗੱਬਣ। ਧੋਰ ਬਾਈ ਖੋਲ ਕੇ, ਆ ਗਈ ਇਹ ਵੀ ਪਿਓਰ ਜਰਸੀ ਦੇ ਵਿੱਚ ਹੀ। ਇਹਦਾ ਸੂਆ ਕਿਹੜਾ ਸੇਠ?
ਇਹਦਾ ਸੂਆ ਦੂਜਾ।
ਇਹਦਾ ਸੂਆ ਆ ਗਿਆ ਦੂਜਾ ਤੇ ਆ ਗਈ ਇਹ ਵੀ ਜਰਸੀ ਚ। ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹਦਾ ਪਿਆ ਹਫਤਾ ਬਾਕੀ।
ਇੱਕ ਹਫਤਾ।
ਹਾਂਜੀ।
ਇਹਦਾ ਦੁੱਧ ਕਿੰਨਾ ਕੁ ਦੱਸਿਆ ਬਾਈ?
ਇਹਦਾ ਪਹਿਲਾਂ ਦਾ ਅਠਾਰਾਂ ਕਿਲੋ ਦੱਸਿਆ।
ਪਹਿਲਣ ਦਾ।
ਹਾਂਜੀ।
ਤੇ ਇੱਕ ਹਫਤੇ ਤੱਕ ਬਣੂ ਬਣੂ ਬਹੁਤ ਅਜੇ ਹਨਾ।
ਹਾਂ।
ਆ ਹਫਤਾ ਇਹਦਾ ਸੱਜਣੋ ਪੈਂਡਿੰਗ ਆ ਤੇ ਵਜੂਦ ਚੰਗਾ ਵੱਛੀ ਦਾ। ਤੇ ਆ ਗਈ ਪਿਓਰ ਜਰਸੀ ਜੀ। ਹਾਈਟ ਜਿੱਦਾਂ ਜਰਸੀਆਂ ਦੀ ਹੁੰਦੀ ਆ ਆਮ ਜਰਸੀਆਂ ਦੀ, ਉਦਾਂ ਦੀ ਹਾਈਟ ਰੱਖਦੀ ਆ। ਨਾ ਬਾਹਲੀ ਜ਼ਿਆਦਾ ਵੱਡੀ ਆ ਤੇ ਨਾ ਬਾਹਲੀ ਜ਼ਿਆਦਾ ਛੋਟੀ ਆ, ਵਿੱਚ ਵਿੱਚ ਦੀ ਹਾਈਟ ਰੱਖਦੀ ਆ। ਇੱਥੇ ਰੋਕ ਲਈ ਰਾਜੂ ਮਾੜੀ ਜਿਹੀ, ਇੱਥੋਂ ਮਾਰ ਦੀ ਗਰੀ ਕੈਮਰਾ, ਫੇਸ ਕੁਆਲਿਟੀ ਤੇ ਲੰਬਾਈ ਲੰਬੂਈ ਤੇ। ਲੈ ਚੱਲ ਲੈ ਚੱਲ, ਕੋਈ ਨਹੀਂ ਪਰੇਸ਼ਾਨ ਨਾ ਕਰ। ਤੇ ਸੂਆ ਇਹਦਾ ਆ ਗਿਆ ਦੂਜਾ, ਪਹਿਲਣ ਦਾ ਰਿਕਾਰਡ ਚੰਗਾ ਦੱਸਿਆ ਬਾਈ ਨੇ। ਤੇ ਬਾਕੀ ਇਹਦੀ ਆਰਡਰ ਕੁਆਲਿਟੀ ਵੀ ਦੱਸਦੀ ਆ ਥੱਲਿਓਂ। ਥਣ ਇਹਨੂੰ ਵੀ ਤਕਰੀਬਨ ਦੂਜੀ ਵੱਛੀ ਨਾਲ ਦਾ ਹੀ ਲੱਗਿਆ, ਜਿਵੇਂ ਆਪਾਂ ਗੱਲ ਕਰ ਲਈਏ ਮੱਝਾਂ ਨੂੰ ਲੱਗਿਆ ਜਿੱਦਾਂ ਦਾ, ਉਦਾਂ ਦਾ ਥਣ ਲੱਗਿਆ। ਤੇ ਆਰਡਰ ਆ ਗਿਆ ਇਹਦਾ ਬਿਲਕੁਲ ਠੋਸ ਜਿਹਾ ਆਰਡਰ ਬਣਾਊਗੀ ਜਿੱਦਾਂ ਜਿੱਦਾਂ ਵੱਛੀ ਅੱਗੇ ਜਾ ਕੇ ਰੈਡੀ ਹੋਊਗੀ, ਕਿਉਂਕਿ ਹਜੇ ਇਹਦੇ ਦਿਨ ਆਪਾਂ ਜੇ ਗੱਲ ਕਰ ਲਈਏ ਨਾ, ਦਿਨ ਇਹਦੇ ਕਈ ਬਾਕੀ ਨੇ। ਇੱਥੋਂ ਦਿਖਾ ਦੀ ਯਾਰੀ ਥਣ ਦਾ ਸਾਈਜ਼ ਤੇ ਬਾਕੀ ਆਰਡਰ ਕੁਆਲਿਟੀ। ਇਹ ਤਾਜੀ ਸੂਈ ਹੈ ਦਿਖਾਤੀ ਇੱਕ ਨੰਬਰ ਤੇ। ਤੇ ਬਾਕੀ ਆਰਡਰ ਬਹੁਤ ਸੋਹਣਾ ਰੱਖਦੀ ਆ ਥੱਲੇ ਤੋਂ। ਤੇ ਚਵਾਈ ਦੀ ਕਿੰਨਾ ਸੇਠ ਜੀ?
ਚਵਾਈ ਦੀ ਜਮਾ ਓਕੇ, ਸੌ ਦੀ ਸੌ, ਜਮਾ ਗੂੰਦ ਮਾਰਦੀ ਆ।
ਸੌ ਦੀ ਸੌ ਗੂੰਦੇ ਮਾਰਦੀ ਆ ਜਿਹੜਾ ਆ ਚੇਪਾ ਇਹਦਾ ਵੇਖਿਆ ਲਾ ਕੇ ਮੈਂ, ਇਹ ਤਕਰੀਬਨ ਜੇ ਗੂੰਦੇ ਮਾਰਦੀ ਆ। ਇਹਦੇ ਪੈਸੇ ਕਿੰਨੇ ਹੋਣਗੇ?
ਇਹਦਾ ਵੀ ਸੱਠ ਹਜ਼ਾਰ ਰੁਪਈਆ।
ਇੱਕ ਲੱਖ ਤੇ ਵੀਹ ਹਜ਼ਾਰ ਹੋ ਗਿਆ।
ਹਾਂ,
ਜੋੜੇ 'ਚ ਹੋ ਜੂ ਮਾਨਤਾਨ ਹੈ?
ਕਰ ਦਾਂਗੇ ਮਾਨਤਾਨ, ਕਰ ਦਾਂਗੇ।
ਆ ਜੋੜੇ 'ਚ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਬਾਕੀ ਇੱਕ ਗੱਲ ਹੋਰ ਦੱਸ ਦਿੰਦਾ, ਜਿਹੜੇ ਰੇਟ ਨੇ, ਰੇਟ ਹੈਗੇ ਨੇ ਫਿਕਸ ਜੇ ਇਹ, ਇਹਨਾਂ 'ਚ ਬਾਹਲਾ ਜ਼ਿਆਦਾ ਫਰਕ ਨਹੀਂ, ਹਜ਼ਾਰ ਪੰਜ ਸੌ ਵਾਲਾ ਮਾਰਜਨ ਨਹੀਂ ਆ, ਕੋਈ ਜ਼ਿਆਦਾ ਅੰਤਰ ਨਹੀਂ ਹੈਗਾ।
ਹੂੰ
ਹੁਣ ਮਾਰ ਦੇਗਾ ਜੀ ਤਿੰਨ ਨੰਬਰ ਵਾਲੀ ਤੇ। ਇਹ ਆ ਗਈ ਐਚ ਐਫ ਦੇ ਵਿੱਚ। ਇਹ ਦੰਦਾਂ 'ਚ ਕਿਵੇਂ ਸੇਠ?
ਛੇ ਦੰਦ।
ਛੇ ਦੰਦ।
ਹਾਂ,
ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹਦੇ ਪਏ ਨੇ ਦਸ ਬਾਰਾਂ ਦਿਨ ਬਾਕੀ।
ਇਹਦਾ ਰਿਕਾਰਡ ਕੀ ਆ ਪਹਿਲਣ ਦਾ?
ਪਹਿਲਣ ਦਾ ਹੈਗਾ ਅਠਾਰਾਂ ਉੱਨੀ ਕਿਲੋ ਦਾ।
ਅਠਾਰਾਂ ਕਿਲੋ ਦਾ। ਵੀਹ ਵੀਹ ਪਾ ਦੂਗਾ ਇਸ ਵਾਰੀ?
ਪਾ ਦੂ।
ਇਹਦਾ ਰਿਕਾਰਡ ਆ ਗਿਆ ਅਠਾਰਾਂ ਕੁ ਕਿਲੋ ਦਾ। ਤੇ ਇਹ ਆ ਗਈ ਛੇ ਦੰਦ ਤੇ ਇਹ ਆ ਗਈ ਐਚ ਐਫ ਦੇ ਵਿੱਚ। ਲੈਗ ਸਕੋਰ ਵਾਲੇ ਮਾਮਲੇ 'ਚ ਫੁੱਲ ਮਜ਼ਬੂਤ ਆ ਗਈ ਤੇ ਬਾਕੀ ਆਰਡਰ ਬਹੁਤ ਸੋਹਣਾ ਰੱਖਦੀ ਆ, ਥਣ ਰੱਖਦੀ ਆ ਫੁੱਲ ਗੈਪ ਤੇ, ਜਿੱਦਾਂ ਆਪਾਂ ਕਹਿ ਦਿੰਦੇ ਆ ਬਾਹਰ ਵਾਲੀਆਂ ਗਾਵਾਂ ਦਾ ਆਰਡਰ ਹੁੰਦਾ ਨਾ, ਉਦਾਂ ਦਾ ਆਰਡਰ ਰੱਖਦੀ ਆ। ਆ ਲੈ ਚੱਲ ਬਾਈ, ਦੰਦਾਂ 'ਚ ਪਿਓਰ ਛੇ ਦੰਦ ਆ।
ਹਾਂ,
ਆ ਦੰਦਾਂ 'ਚ ਆ ਗਈ ਬਾਈ ਕਹਿੰਦਾ ਛੇ ਦੰਦ ਤੇ ਜ਼ੋਰ ਜ਼ੂਰ ਆ ਗਏ ਵੱਛੀ 'ਚ ਫੁੱਲ ਆ ਤੇ ਰਿਕਾਰਡ ਵੀ ਚੰਗਾ ਇਹਦਾ। ਤੇ ਬਾਕੀ ਇਸ ਵਾਰੀ ਵੀਹ ਦੇ ਆਸੇ-ਪਾਸੇ ਦੁੱਧ ਇਹ ਪਾ ਦੂਗੀ, ਕਿਉਂਕਿ ਪਹਿਲਣ ਦਾ ਰਿਕਾਰਡ ਆ ਜਿਹੜਾ ਉਹ ਬਾਈ ਕਹਿੰਦਾ ਇਹਦਾ ਸਤਾਰਾਂ ਅਠਾਰਾਂ ਕਿਲੋ ਦੇ ਏੜ ਗੇੜ ਰਿਹਾ ਵੱਛੀ ਦਾ।
ਆਮਨੇ ਇੱਧਰ ਕਰ ਜਾ ਕਰ ਇਹਨੂੰ।
ਦਸ ਤੋਂ ਬਾਰਾਂ ਦਿਨ ਇਹਦੇ ਫਿਲਹਾਲ ਪੈਂਡਿੰਗ ਨੇ। ਤੇ ਆਰਡਰ ਦੀ ਸ਼ੇਪ ਆ ਜਿਹੜੀ, ਸ਼ੇਪ ਬਹੁਤ ਸ਼ਾਨਦਾਰ ਰੱਖਦੀ ਆ ਤੇ ਬਾਕੀ ਕੱਦ ਕਾਠ ਵੀ ਚੰਗਾ ਤੇ ਢਾਂਚੇ ਦੀ ਵੀ ਯਾਰ ਫੁੱਲ ਮਜ਼ਬੂਤ ਆ ਗਈ, ਲੈਗ ਸਕੋਰ ਤੋਂ ਲਾ ਕੇ ਬਾਡੀ ਵਾਲੇ ਪੱਖ ਤੋਂ ਲਾ ਕੇ। ਤੇ ਇਹਦੇ ਪੈਸੇ ਸੇਠਾ?
ਇਹਦਾ ਪੈਂਹਠ ਹਜ਼ਾਰ ਰੁਪਈਆ ਜੀ।
ਪੈਂਟ ਚੋਂ ਮਾਨਤਾਨ ਕੋਈ ਆ ਮਾਨਤਾਨ ਬਾਈ ਕਹਿੰਦਾ ਥੋੜਾ ਬੜਾ ਪੈਂਟ ਚੋਂ ਕਰ ਦਾਂਗੇ, ਪਰ ਵੱਛੀ ਚੰਗੀ ਆ ਗਈ, ਮੌਸਮ 'ਚ ਚੱਲਣ ਵਾਲੀ ਆ, ਗਰਮੀ ਸਰਦੀ ਦੇ ਮੌਸਮ ਵਾਲੀ ਆ।
ਮਾਨਤਾਨ ਕਰ ਦਾਂਗੇ ਛੋਟ ਛੱਪੇ। ਹੂੰ
ਕੱਦ ਕਾਠ ਵੀ ਚੰਗਾ ਤੇ ਉਦਾਂ ਵੱਛੀ ਬਿਊਟੀ ਵਾਲੇ ਪੱਖ 'ਚ ਵੀ ਚੰਗੀ ਆ ਗਈ। ਤੇ ਬਾਕੀ ਦੋ ਤੁਹਾਨੂੰ ਦਿਖਾਈਆਂ ਨੇ ਜਰਸੀਆਂ, ਆ ਆ ਗਈ ਗੱਬਣ ਜਰਸੀ। ਇੱਥੇ ਗਰੀ ਕਿਹੜਾ ਕੈਮਰਾ ਹੋਰ ਮਾਰ ਦੇਵੇ, ਆਰਡਰ ਉਡਰ ਬੜਾ ਬਣਾਊਗੀ, ਇੱਥੋਂ ਦਿਖਾ ਦੇਗਾ।
ਤੇ ਬਾਕੀ ਥਾਣਾ ਥਾਣਾ ਆ ਗਿਆ ਇਹਨੂੰ ਮੱਝਾਂ ਨਾਲ ਤਕਰੀਬਨ ਲਾ ਚੇਪਾ ਹੀ ਮਾਰਦੇ। ਹੁਣ ਆਪਾਂ ਮਾਰ ਕੇ ਦਿਖਾ ਦਿੰਦੇ ਹਾਂ, ਗੂੰਦੇ ਮਾਰਦੀ ਆ ਜਮੀ, ਹਲੇ ਘੱਟੋ ਘੱਟ ਹਫਤਾ ਨਹੀਂ ਸੂਣੀ ਵੱਛੀ। ਨੰਬਰ ਬੋਲ ਦਿਓ ਜੀ।
ਅਠਾਨਵੇਂ ਜ਼ੀਰੋ ਛੱਤੀ ਜੀ ਜ਼ੀਰੋ ਅਠਵੰਜਾ ਅਠਾਸੀ।
ਹਾਂਜੀ। ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ। ਤੇ ਪਸ਼ੂ ਦਿਖਾਇਆ ਤਿੰਨ, ਦੋ ਜਰਸੀ, ਇੱਕ ਐਚ ਐਫ। ਤਿੰਨੀ ਪਸੰਦ ਆਉਣ ਵਾਲੇ ਪਸ਼ੂ ਨੇ, ਗੱਲਬਾਤ ਕਰਕੇ ਬਾਈ ਤੋਂ ਖਰੀਦ ਲਿਓ।
ਹਾਂਜੀ।
ਧੰਨਵਾਦ ਜੀ।